ਉਧਰ ANB ਨਿਊਜ਼ ਚੈਨਲ ਦੀ ਟੀਮ ਨੇ ਅਨੰਦਪੁਰ ਸਾਹਿਬ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉੱਥੇ ਲੋਕਾਂ ਨੇ ਕਿਹਾ ਕਿ ਮਾਲਵਿੰਦਰ ਕੰਗ ਬਾਰੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਦੋ ਸਾਲਾਂ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਹਿੱਤਾਂ ਦੇ ਲਈ ਬਹੁਤ ਕੰਮ ਕੀਤੇ ਨੇ, ਤਾਂ ਉੱਥੇ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ ਅਤੇ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਦੇ ਹੀ ਝੋਲੀ ਦੇ ਵਿੱਚ ਪਾਵਾਂਗੇ। ਤਾਂ ਉੱਥੇ ਲੋਕਾਂ ਨੇ ANB ਨਿਊਜ਼ ਦੇ ਨਾਲ ਹੋਰ ਕੀ ਗੱਲਬਾਤ ਕੀਤੀ ਹੈ, ਆਓ ਜਾਣਦੇ ਹਾਂ।
अगर श्री अनंतपुर साहब की बात की जाए तो आम आदमी पार्टी से मालविंदर कंग औरों को सीट मिली है। अगर मालविंदर कंग की बात की जाए तो पहले आम आदमी पार्टी में स्पोक्स पर्सन थे, उसके बाद जो है आम आदमी पार्टी ने खुश होकर मालविंदर कंग को लोकसभा चुनाव के लिए श्री अनंतपुर साहब से टिकट दी है। और अगर लोगों की बात की जाए, जनता जनार्दन की बात की जाए तो जनता जनार्दन में भी काफ़ी प्यार देखने को मिल रहा है। ANB न्यूज़ चैनल की टीम जो है श्री अनंतपुर साहब हलके में इस समय है और अगर बात की जाए यहाँ के लोगों के साथ हमने बातचीत करी और लोगों की राय भी जानी, क्योंकि लोगों का साफ तौर पे कहना है कि अगर आम आदमी पार्टी की बात की जाए तो आम आदमी पार्टी ने पिछले लंबे अरसे से जिस तरह से पंजाब के अंदर आम आदमी पार्टी की सरकार है, मुफ्त बिजली जो है आम आदमी पार्टी ने दी, हेल्थ सेक्टर को मजबूत किया, एजुकेशन सेक्टर को मजबूत किया, तो इन सभी बातों को देखते हुए लोगों का कहना है कि अगर विधानसभा में इस तरह का काम आदम आम आदमी पार्टी कर सकती है, मुफ्त बिजली दे सकती है और हेल्थ सेक्टर को मजबूत कर सकती है, अगर हम अपना उनका उम्मीदवार यहाँ से अगर उसको यहाँ से जो उनका प्रत्याशी जो आम आदमी पार्टी का खड़ा है उसको अगर हम जिता के अगर हम लोकसभा में भेजते हैं तो वो हमारे लिए और हमारे इस एरिया के लिए और भी ज़्यादा विकास कार्य करेंगे। तो बिल्कुल लोगों का जो है काफ़ी प्यार भी जो है मालविंदर कंग औरों को मिल रहा है। देखना होगा कि एक तारीख की अगर बात की जाए तो जनता जनार्दन किस पार्टी को जिताती है और जब चार तारीख को रिजल्ट सामने आएंगे तो किस पार्टी की ताजपोशी होगी। श्री अनंतपुर साहब से कैमरा पर्सन विजय के साथ ANB न्यूज़ के लिए अमित सेठी की रिपोर्ट। क्या नाम है भाई साहब?
ਸਰ, ਮੇਰਾ ਨਾਮ ਮਨੀਸ਼ ਬਲੌਂਗੀ, ਮੈਂ ਬਲੌਂਗੀ ਪਿੰਡ ਦਾ ਰਹਿਣ ਵਾਲਾ।
ਅਗਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਮਾਲਵਿੰਦਰ ਕੰਗ ਹੋਰਾਂ ਨੂੰ ਕਿਸ ਤਰ੍ਹਾਂ ਦੇਖਦੇ?
ਹਾਂਜੀ। ਨਹੀਂ, ਮਾਲਵਿੰਦਰ ਕੰਗ ਇੱਕ ਬਹੁਤ ਚੰਗੇ ਲੀਡਰ ਹੈ। ਉਹਨਾਂ ਨੇ ਮਤਲਬ ਨੀਚੇ ਸਤਰ ਤੋਂ, ਇਹ ਬਹੁਤ ਬਹੁਤ ਬੜੀ ਗੱਲ ਹੈ ਜਿਹੜੀ ਮਾਨ ਸਾਹਿਬ ਦੀ ਵੀ ਇੱਕ ਗਰੀਬ ਪਰਿਵਾਰ ਦੇ ਮੁੰਡੇ ਨੂੰ ਟਿਕਟ ਦਿੱਤੀ ਹੈ, ਜੋ ਕਿ ਬਹੁਤ ਨੇਚਰ ਵਾਈਜ਼ ਵੀ ਵਧੀਆ ਨੇ ਤੇ ਸਾਨੂੰ ਲੱਗਦਾ ਵੀ ਉਹ ਬਹੁਤ ਵਿਕਾਸ ਕਰਾ ਸਕਦੇ ਨੇ ਉਰੇ ਬਲੌਂਗੀ ਦਾ।
ਕੀ ਕੀ ਵਿਕਾਸ ਜਿਹੜਾ ਹੈ ਹੋਣ ਵਾਲਾ ਹੈਗਾ ਅਗਰ ਬਲੌਂਗੀ ਦੀ ਗੱਲ ਕੀਤੀ ਜਾਵੇ ਜਾਂ ਪੂਰੇ ਅਨੰਦਪੁਰ ਹਲਕੇ ਦੀ ਗੱਲ ਕੀਤੀ ਜਾਵੇ?
ਦੇਖੋ ਜੀ, ਪਹਿਲੀਆਂ ਸਰਕਾਰਾਂ ਨੇ ਇਸ ਹਲਕੇ ਦਾ ਤਾਂ ਬਹੁਤ ਬੁਰਾ ਹਾਲ ਕੀਤਾ ਹੋਇਆ ਸੀਗਾ। ਅੱਜ ਦੀ ਡੇਟ ਦੇਖਿਆ ਜਾਵੇ, ਹਲੇ ਸ- ਅ, ਮਾਨ ਸਾਹਿਬ ਦੀ ਸਰਕਾਰ ਨੂੰ ਦੋ ਸਾਲ ਹੋਏ ਹੈ। ਦੋ ਸਾਲ ਦੇ ਵਿੱਚ ਦੇਖੋ ਕੁਛ ਜਿਵੇਂ ਬਿਜਲੀ ਕਹਿ ਲਓ ਵੀ ਛੇ ਸੌ ਯੂਨਿਟ ਮਾਫ ਹੈ, ਬਹੁਤ ਘਰਾਂ ਦੇ ਬਿੱਲ ਨਹੀਂ ਵੀ ਆ ਰਹੇ ਤੇ ਬਹੁਤ ਲੋਕ ਪਰੇਸ਼ਾਨ ਵੀ ਸੀਗੇ ਪੁਰਾਣੀ ਸਰਕਾਰਾਂ ਤੋਂ, ਕੰਮਕਾਜ ਨਹੀਂ ਹੋਏ ਤੇ ਸੜਕਾਂ ਨਾਲੀਆਂ ਦਾ ਬੁਰਾ ਹਾਲ ਸੀਗਾ, ਪਾਣੀ ਤੋਂ ਲੋਕ ਤਰਾਹੀ ਤਰਾਹੀ ਹੋਏ ਪਏ ਨੇ। ਉਹ ਸਭ ਜਦ ਦੀ ਸਰਕਾਰ ਜਿੱਤੀ ਹੈ, ਹੌਲੀ ਹੌਲੀ ਇਹ ਕੰਮ ਲੋਟ ਹੋ ਰਹੇ ਹੈ ਜੀ।
ਲੱਗਦਾ ਮਾ ਅਗਰ ਮਾਨ ਸਾਹਿਬ ਤੇਰਾਂ, ਜਿਸ ਤਰ੍ਹਾਂ ਪੰਜਾ- ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਸੁਪਨਾ ਕਿ ਤੇਰਾਂ ਦੀ ਤੇਰਾਂ ਸੀਟਾਂ ਜਿਹੜੀਆਂ ਨੇ ਆਮ ਜਨਤਾ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਪਾਏਗੀ, ਅਗਰ ਅਨੰਦਪੁਰ ਹਲਕੇ ਦੀ ਗੱਲ ਕੀਤੀ ਜਾਵੇ ਤੇ ਸੀਟ ਕੱਢ ਰਹੀ ਹੈ ਆਮ ਆਦਮੀ ਪਾਰਟੀ?
ਮੈਂ ਕਹਿੰਦਾ ਜਿਹੜੀ ਆਨੰਦਪੁਰ ਹਲਕੇ ਦੀ ਸੀਟ ਹੈ, ਇਹ ਘੱਟੋ ਘੱਟ ਦੋ ਲੱਖ ਵੋਟ ਤੋਂ ਇਹ ਮਾਲਵਿੰਦਰ ਕੰਗ ਅ, ਸਾਨੂੰ ਲੱਗ ਰਿਹਾ ਵੀ ਜਿੱਤਣਗੇ ਇਹ। ਤੇ ਉਹਨਾਂ ਦਾ ਜਿਹੜਾ ਕੰਮ ਕਰਨ ਦਾ, ਉਹਨਾਂ ਦਾ ਬੋਲ ਵਿਚਾਰ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵੀ ਲੀਡਰ ਦਾ ਬੋਲ ਵਿਚਾਰ ਕਿੱਦਾਂ ਦਾ, ਉਹਨਾਂ ਦਾ ਸੁਭਾਅ, ਬੋਲ ਵਿਚਾਰ ਬਹੁਤ ਵਧੀਆ ਹੈ ਤੇ ਉਹ ਹਰ ਬੰਦੇ ਦੀ, ਛੋਟੇ ਤੋਂ ਲੈ ਕੇ ਵੱਡੇ ਬੰਦੇ ਦੀ ਗੱਲ ਸੁਣਦੇ ਆ ਜੀ।
ਕੀ ਨਾਮ ਹੈ?
मैं नहीं कुछ कह पाऊंगा। मुकेश राय।
ਜੀ, ਕਿਸ ਤਰ੍ਹਾਂ ਦੇਖਦੇ ਮਾਲਵਿੰਦਰ ਕੰਗ ਹੋਰਾਂ ਨੂੰ?
बहुत अच्छे एक लीडर है, मतलब सबकी बात तो सुनते हैं, हर आदमी को मतलब बात जो भी कहते हैं उनको अच्छा से सुनते हैं, उसका जवाब देते हैं।
लगता है जी इस बार एक तरीक को जनता ने मन बना लिया और बदलाव आएगा?
बदलाव तो होना ही है, सबने मतलब मौन बना लिया कि बलविंदर कंग के साथ चलेंगे और उनके साथ हैं।
ਮੇਰਾ ਨਾਮ ਰੀਟਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਮਾਲਵਿੰਦਰ ਕੰਗ ਹੋਰਾਂ ਨੂੰ?
ਬਹੁਤ ਵਧੀਆ ਇਨਸਾਨ ਹੈ ਜੀ, ਗੱਲਬਾਤ ਕਰਨ ਦਾ ਬਹੁਤ ਵਧੀਆ ਤਰੀਕਾ ਹੈ ਤੇ ਜਿੱਥੇ ਤੱਕ ਮੈਨੂੰ ਉਮੀਦ ਹੈ ਵੀ ਗਰੀਬ ਜਨਤਾ ਦੇ ਨਾਲ ਖੜਨ ਵਾਲਾ ਇਨਸਾਨ ਆ, ਉਹ ਗਰੀਬ ਮਾਵਾਂ ਭੈਣਾਂ ਦੀ ਵੀ ਹਿਫਾਜ਼ਤ ਕਰਵਾਊਗਾ। ਬਹੁਤ ਵਧੀਆ ਚੰਗਾ ਇਨਸਾਨ ਹੈ ਜੀ।
ਤੇ ਇਸ ਵਾਰ ਜਿਹੜਾ ਹੈ ਅਗਰ ਇੱਕ ਤਰੀਕ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇਖਦੇ ਹੋ ਇੱਕ ਤਰੀਕ ਨੂੰ ਕਿਹੜੀ ਪਾਰਟੀ ਦੀ ਅ, ਝੋਲੀ ਦੇ ਵਿੱਚ ਜਿਹੜਾ ਹੈ ਇਸ ਵਾਰੀ ਸਿਆਸਤ ਦੀ ਤਾਜ ਦਾ ਜਿਹੜਾ?
ਆਮ ਪਾਰਟੀ, ਹਾਂਜੀ।
ठीक है, क्या नाम है?
बस इन्हीं बोले।
नाम तो बता दो।
मुमताज।
किस तरह से देखते हो मालविंदर का?
अच्छा है।
वोट डालोगे?
हम्म।
ठीक है, क्या नाम है जी?
बोलो।
क्या नाम है?
रमेश पांडे।
किस तरह से देखते हो जी मालविंदर कंग?
सर ठीक है।
ਇਸ ਵਾਰ ਜਿਹੜਾ ਇੱਕ ਤਰੀਕ ਨੂੰ?
बिल्कुल ओके है।
झाड़ू फिर रहे?
लगता था कि फिर जाएगा जी।
पंजाब के लोग जो है तेरह की तेरह सीटें देंगे आम आदमी पार्टी को?
ये कंफर्म नहीं बता सकते सर।
मालविंदर कंग की अगर बात
ठीक है, वो ठीक है।
सुनीता।
किस तरह से देखते हैं जी मालविंदर कंग?
हाँ जी, वो तो ठीक है।
क्या विकास होने वाले हैं अगर इस एरिया की बात की जाए?
देखिए, अब क्या विकास वो करेंगे, हम थोड़ी करेंगे, जीतेंगे तो वही करेंगे।
समस्या क्या क्या है यहाँ की?
समस्या है कि रोड नहीं बन रहा, रोड अच्छा नहीं है और पार्क पार्क नहीं है, पानी लाइट।
पंद्रह दिन से पानी नहीं है, पंद्रह।
यही समस्या तो पूछ रहे हैं, आप भाग रहे हो कैमरे से।
पंद्रह दिन से पानी नहीं है सर यहाँ पे। टैंकर वाले बोले टैंकर मिला, टैंकर भी नहीं मिलता है।
तो आम आदमी पार्टी की सरकार आएगी तो पानी और बिजली और सड़कें बनेंगी?
बताएंगे, और हो सकता है कि आ जाए। अभी मतलब बोलने वाला तो कुछ बोल जाता है, उस टाइम में मुकर जाता है।
बस इस बार अगर बात की जाए एक तरीक की तो फिर मालविंदर कंग को जिता रहे हो इस एरिया से?
बिल्कुल, चांस तो है पूरी।
ਕੀ ਕਹਿਣਾ ਚਾਹੋਗੇ?
ਅ, ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਕਾਂਗਰਸ ਪਾਰਟੀ ਦੇ ਖਹਿਰਾ ਸਾਹਿਬ ਨੇ ਪ੍ਰਵਾਸੀਆਂ ਪ੍ਰਤੀ ਇੰਨਾ ਮਾੜਾ ਸ਼ਬਦਾਵਲੀ ਬੋਲੀ ਸੀਗੀ ਵੀ ਉਹ ਬਹੁਤ ਨਿੰਦਾ ਕਰਨ ਯੋਗ ਹੈ, ਵੀ ਕਾਂਗਰਸ ਪਾਰਟੀ ਅੱਜ ਇਲੈਕਸ਼ਨ 'ਚ ਖੜੀ ਆ, ਉਹ ਪ੍ਰਵਾਸੀਆਂ ਦੀ ਵੋਟ ਨੂੰ ਵੋਟ ਨਹੀਂ ਸਮਝ ਰਹੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਖਹਿਰਾ ਸਾਹਿਬ ਨੂੰ, ਐਦਾਂ ਨਹੀਂ ਬੋਲਣਾ ਚਾਹੀਦਾ। ਪ੍ਰਵਾਸੀ ਵੀ ਇੱਕ ਇੰਡੀਆ ਦਾ ਪਾਰਟ ਨੇ, ਉਹ ਵੀ ਇੱਕ ਆਪਣੇ ਹਿੰਦੁਸਤਾਨ ਦੇ ਨਾਗਰਿਕ ਨੇ, ਉਹਨਾਂ ਨੂੰ ਕਿਆ ਰਹਿਣ ਦਾ ਉਰੇ ਅਧਿਕਾਰ ਨਹੀਂ ਹੈ? ਬਿਲਕੁਲ ਹੈ। ਮੈਂ ਫੇਰ ਬਾਰ-ਬਾਰ ਇਹੀ ਕਹੂੰਗਾ ਵੀ ਖਹਿਰਾ ਸਾਹਿਬ ਨੂੰ ਜਿਹੜੀ ਆ ਸ਼ਬਦਾਵਲੀ ਬੋਲੀ ਹੈ, ਇਹਦੇ ਮਾਫੀ ਮੰਗਣੀ ਚਾਹੀਦੀ ਹੈ ਜੀ। ਤੇ ਮਾਲਵਿੰਦਰ ਕੰਗ ਉਰੋਂ ਬਲੌਂਗੀ ਚੋਂ ਸਾਡੇ ਬੰਪਰ ਵੋਟਾਂ ਨਾਲ ਜਿੱਤ ਰਹੇ ਆ ਤੇ ਜਿੱਤ ਕੇ ਅਸੀਂ ਭੇਜਾਂਗੇ।